ਸਤਿ ਸ਼੍ਰੀ ਅਕਾਲ ਪੰਜਾਬੀਓ, ਕੀ ਤੁਸੀਂ ਕੈਨੇਡਾ ਦੇ open work permit O W P ਨਾਲ ਆਪਣੇ ਸੁਪਨਿਆਂ ਨੂੰ ਹਕੀਕਤ ਵਿੱਚ ਬਦਲਣ ਦੀ ਯੋਜਨਾ ਬਣਾ ਰਹੇ ਹੋ? ਪਰ ਰੁਕੋ ਜ਼ਰਾ, ਸਾਲ ਦੋ ਹਜ਼ਾਰ ਪੱਚੀ ਵਿੱਚ ਨਵੇਂ ਨਿਯਮਾਂ ਨੇ ਇਸ ਮੌਕੇ ਨੂੰ ਕਾਫੀ ਚੁਣੌਤੀਪੂਰਨ ਬਣਾ ਦਿੱਤਾ ਹੈ। ਘੱਟ ਮਨਜ਼ੂਰੀਆਂ ਅਤੇ ਸਖਤ ਯੋਗਤਾ ਮਾਪਦੰਡਾਂ ਨਾਲ ਲੱਖਾਂ ਲੋਕਾਂ ਦੇ ਸੁਪਨੇ ਖਤਰੇ ਵਿੱਚ ਹਨ। ਕੀ ਤੁਸੀਂ ਅਜੇ ਵੀ ਯੋਗ ਹੋ ਜਾਂ ਕੈਨੇਡਾ ਦਾ ਦਰਵਾਜ਼ਾ ਤੇਜ਼ੀ ਨਾਲ ਬੰਦ ਹੋ ਰਿਹਾ ਹੈ? ਫਿਕਰ ਨਾ ਕਰੋ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਇੱਕ ਦਮਦਾਰ ਸਫ਼ਰ ਤੇ ਲੈ ਜਾਵਾਂਗੇ, ਜਿੱਥੇ ਅਸੀਂ ਖੋਲਾਂਗੇ ਓਪਨ ਵਰਕ ਪਰਮਿਟ ਦੇ ਸਾਰੇ ਰਾਜ਼। ਅਸੀਂ ਸਮਝਾਵਾਂਗੇ ਕਿ ਇਹ ਕੀ ਹੈ, ਸਾਲ ਦੋ ਹਜ਼ਾਰ ਪੱਚੀ ਵਿੱਚ ਕੌਣ ਯੋਗ ਹੈ, P G W P ਅਤੇ S O P ਦੀਆਂ ਨਵੀਆਂ ਪਾਬੰਦੀਆਂ ਅਤੇ ਅਰਜ਼ੀ ਪ੍ਰਕਿਰਿਆ ਨੂੰ ਇੱਕ ਇੱਕ ਕਦਮ ਵਿਸਥਾਰ ਨਾਲ ਦੱਸਾਂਗੇ। ਅੰਤ ਤੱਕ ਵੀਡੀਓ ਦੇਖੋ, ਕਿਉਂਕਿ ਇਹ ਜਾਣਕਾਰੀ ਤੁਹਾਡੇ ਕੈਨੇਡਾ ਦੇ ਸੁਪਨੇ ਨੂੰ ਸਾਕਾਰ ਕਰਨ ਵਿੱਚ ਮਦਦ ਕਰ ਸਕਦੀ ਹੈ। ਤਾਂ ਚੱਲੋ ਸ਼ੁਰੂ ਕਰਦੇ ਹਾਂ। ਓਪਨ ਵਰਕ ਪਰਮਿਟ ਕੀ ਹੈ? ਓਪਨ ਵਰਕ ਪਰਮਿਟ ਇੱਕ ਅਜਿਹਾ ਵਰਕ ਵੀਜ਼ਾ ਹੈ ਜੋ ਵਿਦੇਸ਼ੀ ਨਾਗਰਿਕਾਂ ਨੂੰ ਕੈਨੇਡਾ ਵਿੱਚ ਕਿਸੇ ਵੀ ਮਾਲਕ ਲਈ ਕੰਮ ਕਰਨ ਦੀ ਪੂਰੀ ਆਜ਼ਾਦੀ ਦਿੰਦਾ ਹੈ। ਸਭ ਤੋਂ ਵਧੀਆ ਗੱਲ, ਇਸ ਲਈ ਤੁਹਾਨੂੰ ਕੋਈ ਜੌਬ ਆਫਰ ਜਾਂ ਪਹਿਲਾਂ ਤੋਂ ਨੌਕਰੀ ਦੀ ਲੋੜ ਨਹੀਂ ਹੁੰਦੀ। ਇਹ ਪਰਮਿਟ ਖਾਸ ਤੌਰ ਤੇ ਅੰਤਰਰਾਸ਼ਟਰੀ ਗ੍ਰੈਜੂਏਟਸ, ਹੁਨਰਮੰਦ ਵਰਕਰਾਂ ਦੇ ਜੀਵਨ ਸਾਥੀਆਂ ਅਤੇ ਉਹਨਾਂ ਵਰਕਰਾਂ ਲਈ ਬਣਿਆ ਹੈ ਜੋ ਦੁਰਵਿਵਹਾਰ ਕਰਨ ਵਾਲੇ ਮਾਲਕਾਂ ਦੇ ਚੁੰਗਲ ਤੋਂ ਬਚਣਾ ਚਾਹੁੰਦੇ ਹਨ। ਇਹ ਤੁਹਾਡੇ ਲਈ ਇੱਕ ਸੁਨਹਿਰੀ ਮੌਕਾ ਹੈ ਕਿ ਤੁਸੀਂ ਕੈਨੇਡਾ ਦੇ ਕਿਸੇ ਵੀ ਸ਼ਹਿਰ ਵਿੱਚ, ਕਿਸੇ ਵੀ ਕੰਪਨੀ ਵਿੱਚ ਆਪਣੀ ਮਰਜ਼ੀ ਨਾਲ ਕੰਮ ਕਰ ਸਕੋ। ਪਰ ਸਾਲ ਦੋ ਹਜ਼ਾਰ ਪੱਚੀ ਵਿੱਚ ਨਵੇਂ ਨਿਯਮਾਂ ਨੇ ਇਸ ਦੀ ਚਮਕ ਨੂੰ ਥੋੜ੍ਹਾ ਫਿੱਕਾ ਕਰ ਦਿੱਤਾ ਹੈ। ਆਓ ਜਾਣਦੇ ਹਾਂ ਕਿ ਹੁਣ ਕੌਣ ਯੋਗ ਹੈ। ਓਪਨ ਵਰਕ ਪਰਮਿਟ ਲਈ ਯੋਗ ਹੋਣ ਲਈ ਤੁਹਾਨੂੰ ਹੇਠ ਲਿਖੀਆਂ ਸ਼੍ਰੇਣੀਆਂ ਵਿੱਚੋਂ ਕਿਸੇ ਇੱਕ ਵਿੱਚ ਫਿੱਟ ਹੋਣਾ ਪਵੇਗਾ। ਪੋਸਟ ਸੈਕੰਡਰੀ ਪ੍ਰੋਗਰਾਮ ਦੇ ਗ੍ਰੈਜੂਏਟ, ਤੁਹਾਡਾ ਪ੍ਰੋਗਰਾਮ ਘੱਟੋ-ਘੱਟ ਸੋਲਾਂ ਮਹੀਨਿਆਂ ਦਾ ਹੋਣਾ ਚਾਹੀਦਾ ਹੈ। ਹੁਨਰਮੰਦ ਵਰਕਰ ਦਾ ਜੀਵਨ ਸਾਥੀ, ਜੇਕਰ ਤੁਹਾਡਾ ਜੀਵਨ ਸਾਥੀ ਨੌਕ ਟੀਅਰ ਜ਼ੀਰੋ ਤੋਂ ਤਿੰਨ ਦੇ ਅੰਦਰ ਕੰਮ ਕਰਦਾ ਹੈ ਜਾਂ ਮਾਸਟਰਜ਼ ਜਾਂ ਪੀ ਐਚ ਡੀ ਵਿਦਿਆਰਥੀ ਹੈ, ਤਾਂ ਤੁਸੀਂ ਯੋਗ ਹੋ ਸਕਦੇ ਹੋ। ਦੁਰਵਿਵਹਾਰ ਦਾ ਸ਼ਿਕਾਰ ਵਰਕਰ, ਜੇਕਰ ਤੁਸੀਂ ਇੱਕ ਮਾਲਕ ਵਿਸ਼ੇਸ਼ ਪਰਮਿਟ ਤੇ ਕੰਮ ਕਰ ਰਹੇ ਹੋ ਅਤੇ ਤੁਹਾਡੇ ਮਾਲਕ ਵੱਲੋਂ ਦੁਰਵਿਵਹਾਰ ਹੋ ਰਿਹਾ ਹੈ, ਤਾਂ ਤੁਸੀਂ ਓਪਨ ਵਰਕ ਪਰਮਿਟ ਲਈ ਅਰਜ਼ੀ ਦੇ ਸਕਦੇ ਹੋ। ਕੈਨੇਡਾ ਸਰਕਾਰ ਨੇ post graduation work permit P G W P ਦੇ ਨਿਯਮਾਂ ਨੂੰ ਸਖਤ ਕਰ ਦਿੱਤਾ ਹੈ। ਹੁਣ ਸਿਰਫ ਉਹ ਵਿਦਿਆਰਥੀ ਜੋ ਲੰਬੇ ਪ੍ਰੋਗਰਾਮਾਂ ਵਿੱਚ ਅਤੇ ਉਹ ਵੀ ਸਿਹਤ ਸੰਭਾਲ, ਟੈਕਨੋਲੋਜੀ ਜਾਂ ਹੁਨਰਮੰਦ ਵਪਾਰ ਵਰਗੇ ਪ੍ਰਾਥਮਿਕਤਾ ਵਾਲੇ ਖੇਤਰਾਂ ਵਿੱਚ ਪੜ੍ਹਦੇ ਹਨ, P G W P ਲਈ ਯੋਗ ਹੋਣਗੇ। ਛੋਟੇ ਡਿਪਲੋਮਾ ਪ੍ਰੋਗਰਾਮਾਂ ਨੂੰ ਪੂਰੀ ਤਰ੍ਹਾਂ ਬਾਹਰ ਕਰ ਦਿੱਤਾ ਗਿਆ ਹੈ, ਯਾਨੀ ਅਜਿਹੇ ਪ੍ਰੋਗਰਾਮਾਂ ਦੇ ਵਿਦਿਆਰਥੀਆਂ ਨੂੰ ਪੜ੍ਹਾਈ ਤੋਂ ਬਾਅਦ ਕੰਮ ਦਾ ਅਧਿਕਾਰ ਨਹੀਂ ਮਿਲੇਗਾ। ਇਸੇ ਤਰ੍ਹਾਂ spousal open work permit S O W P ਹੁਣ ਸਿਰਫ ਉਹਨਾਂ ਅੰਤਰਰਾਸ਼ਟਰੀ ਵਿਦਿਆਰਥੀਆਂ ਜਾਂ ਵਰਕਰਾਂ ਦੇ ਜੀਵਨ ਸਾਥੀਆਂ ਲਈ ਹੈ ਜੋ ਉੱਚ ਮੰਗ ਵਾਲੇ ਖੇਤਰਾਂ ਵਿੱਚ ਕੰਮ ਕਰਦੇ ਹਨ। ਇਹ ਤਬਦੀਲੀਆਂ ਨੇ ਬਹੁਤ ਸਾਰੇ ਲੋਕਾਂ ਦੀਆਂ ਯੋਜਨਾਵਾਂ ਤੇ ਪਾਣੀ ਫੇਰ ਦਿੱਤਾ ਹੈ। ਅਰਜ਼ੀ ਪ੍ਰਕਿਰਿਆ ਅਤੇ ਪ੍ਰੋਸੈਸਿੰਗ ਸਮਾਂ। ਓਪਨ ਵਰਕ ਪਰਮਿਟ ਲਈ ਅਰਜ਼ੀ ਦੇਣਾ ਕੋਈ ਰਾਕਟ ਸਾਇੰਸ ਨਹੀਂ ਹੈ, ਪਰ ਸੁਚੇਤ ਤਿਆਰੀ ਦੀ ਲੋੜ ਹੈ। I R C C the website ਜਾਂ ਨੇੜੇ ਦੇ ਵੀਜ਼ਾ ਦਫ਼ਤਰ ਰਾਹੀਂ ਦੇ ਸਕਦੇ ਹੋ। ਅਰਜ਼ੀ ਦੇ ਪ੍ਰੋਸੈਸਿੰਗ ਸਮੇਂ ਦੀ ਗੱਲ ਕਰੀਏ ਤਾਂ ਇਹ ਤੁਹਾਡੇ ਸਥਾਨ ਅਤੇ ਦਸਤਾਵੇਜ਼ਾਂ ਦੀ ਪੂਰਤੀ ਤੇ ਨਿਰਭਰ ਕਰਦਾ ਹੈ। ਆਮ ਤੌਰ ਤੇ ਇਸ ਵਿੱਚ ਦੋ ਤੋਂ ਬਾਰਾਂ ਹਫ਼ਤਿਆਂ ਦਾ ਸਮਾਂ ਲੱਗ ਸਕਦਾ ਹੈ। ਇਸ ਲਈ ਸਾਰੇ ਦਸਤਾਵੇਜ਼ ਪਹਿਲਾਂ ਤੋਂ ਤਿਆਰ ਰੱਖੋ ਅਤੇ ਅਰਜ਼ੀ ਨੂੰ ਪੂਰੀ ਧਿਆਨ ਨਾਲ ਭਰੋ। ਸਿੱਟਾ: ਕੈਨੇਡਾ ਦਾ ਓਪਨ ਵਰਕ ਪਰਮਿਟ ਅਜੇ ਵੀ ਮੌਜੂਦ ਹੈ, ਪਰ ਹੁਣ ਇਹ ਸਭ ਲਈ ਓਪਨ ਨਹੀਂ ਰਿਹਾ। ਸਾਲ ਦੋ ਹਜ਼ਾਰ ਪੱਚੀ ਦੇ ਸੁਧਾਰਾਂ ਨੇ ਇਸ ਨੂੰ ਸੀਮਤ ਅਤੇ ਸਖਤ ਕਰ ਦਿੱਤਾ ਹੈ। ਜੇਕਰ ਤੁਸੀਂ ਕੈਨੇਡਾ ਵਿੱਚ ਰਹਿਣ ਅਤੇ ਕੰਮ ਕਰਨ ਦਾ ਸੁਪਨਾ ਦੇਖ ਰਹੇ ਹੋ, ਤਾਂ ਸਹੀ ਜਾਣਕਾਰੀ, ਸਮੇਂ ਸਿਰ ਤਿਆਰੀ ਅਤੇ ਸਹੀ ਦਸਤਾਵੇਜ਼ ਅਤਿ ਜ਼ਰੂਰੀ ਹਨ। ਨਵੇਂ ਨਿਯਮਾਂ ਨੂੰ ਸਮਝੋ, ਆਪਣੀ ਯੋਗਤਾ ਦੀ ਜਾਂਚ ਕਰੋ ਅਤੇ ਜਲਦੀ ਤੋਂ ਜਲਦੀ ਕਦਮ ਚੁੱਕੋ, ਕਿਉਂਕਿ ਕੈਨੇਡਾ ਦਾ ਰਾਹ ਹੁਣ ਪਹਿਲਾਂ ਨਾਲੋਂ ਵੱਧ ਪਤਲਾ ਹੋ ਗਿਆ ਹੈ। ਇਹ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ? ਆਪਣੇ ਵਿਚਾਰ ਕਮੈਂਟਸ ਵਿੱਚ ਜ਼ਰੂਰ ਸਾਂਝੇ ਕਰੋ। ਜੇਕਰ ਤੁਹਾਨੂੰ ਇਹ ਜਾਣਕਾਰੀ ਫਾਇਦੇਮੰਦ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਅਜਿਹੀਆਂ ਹੋਰ ਵੀਡੀਓਜ਼ ਲਈ ਬੈਲ ਆਈਕਨ ਵੀ ਦਬਾਓ।